ਇਨਸਾਨ ਦਾ ਕੰਮ ਸਿਰਫ ਕੋਸ਼ਿਸ਼ ਕਰਨਾ, ਫਲ ਦੇਣਾ ਪਰਮਾਤਮਾ ਦਾ ਕੰਮ ਆ। ਅਸੀਂ ਹਿੰਮਤ ਨਹੀਂ ਹਾਰਨੀ, ਪਰਮਾਤਮਾ ਕਈ ਵਾਰ ਹਰਾ ਕੇ ਵੀ ਜਿਤਾ ਦਿੰਦਾ ਹੁੰਦਾ ਤੇ ਜਿੱਤੇ ਹੋਏ ਨੂੰ ਹਰਾ ਦਿੰਦਾ ਹੁੰਦਾ। ਰੱਬ ਨੇ ਸਾਨੂੰ ਬਹੁਤ ਵੱਡਾ ਇਨਸਾਨ ਬਣਾਉਣਾ ਹੁੰਦਾ, ਸੋ ਇਸ ਲਈ ਉਹ ਸਾਡਾ ਸਬਰ ਪਰਖੀ ਜਾਂਦਾ, ਪਰਖੀ ਜਾਂਦਾ। ਸਾਨੂੰ ਲੱਗਦਾ ਕਿ ਰੱਬ ਸਾਡੇ ਨਾਲ ਧੱਕਾ ਕਰ ਰਿਹਾ, ਬਟ ਰੱਬ ਸਾਨੂੰ ਓਨਾ ਹੀ ਵੱਡਾ ਮਕਾਮ ਦੇਣਾ ਚਾਹੁੰਦਾ ਹੁੰਦਾ। ਸੋ ਤੁਹਾਡਾ ਜੇ ਸਬਰ ਰੱਬ ਪਰਖ ਰਿਹਾ ਤਾਂ ਤੁਹਾਡਾ ਮਕਾਮ ਦੇਖੋ ਕਿੱਥੇ ਜਾਊਗਾ। ਫਿਰ ਜਦੋਂ ਸਬਰ ਆ ਜਾਂਦਾ ਨਾ, ਫਿਰ ਇਨਸਾਨ ਨੂੰ ਚੰਗਾ ਹੋਣਾ ਸੋਹਣੇ ਹੋਣ ਨਾਲੋਂ ਵੀ ਵਧੀਆ ਲੱਗਦਾ। ਜੇ ਕੋਈ ਬੰਦਾ ਰੇਹੜੀ ਵੀ ਲਾਉਂਦਾ ਨਾ, ਉਹਨੂੰ ਸਿੰਪਥੀ ਨਾ ਦਿਓ, ਸਗੋਂ ਉਹਨੂੰ ਹੌਸਲਾ ਦਿਓ। ਉਹਨੂੰ ਤੁਹਾਡੇ ਸਿੰਪਥੀ ਦੀ ਲੋੜ ਨਹੀਂ, ਹੌਸਲੇ ਦੀ ਲੋੜ ਆ, ਤਾਂ ਕਿ ਉਹਨੂੰ ਕਹੋ ਵੀ ਬਾਈ ਤੂੰ ਲੱਗਿਆ ਹੋਇਆ ਨਾ, ਡਟਿਆ ਰਹਿ, ਇੱਕ ਦਿਨ ਇਹ ਰੇਹੜੀ ਤੋਂ ਤੂੰ ਦੁਕਾਨ ਪਾ ਲੇਗਾ। ਤੇ ਉਹ ਦੇਖਿਓ ਫਿਰ ਬੰਦੇ ਦੀ ਮਿਹਨਤ ਕਿੱਥੇ ਜਾਂਦੀ। ਜਿੱਤਣ ਦਾ ਸਵਾਦ ਵੀ ਉਦੋਂ ਹੀ ਆਉਂਦਾ ਨਾ ਜਦੋਂ ਦੁਨੀਆ ਤੁਹਾਨੂੰ ਥੱਲੇ ਸਿੱਟਣ ਤੇ ਲੱਗੀ ਹੋਵੇ ਤੇ ਪ੍ਰਮਾਤਮਾ ਤੁਹਾਨੂੰ ਜਿਤਾਉਣ ਲਈ ਲੱਗਿਆ ਹੋਵੇ। ਸੋ ਨੈਗੇਟਿਵਿਟੀ ਨੂੰ ਆਪਾਂ ਪੋਜ਼ਿਟਿਵਿਟੀ 'ਚ ਬਣਾ ਲੈਂਦੇ ਹਾਂ, ਆਪਣੀ ਕਮਜ਼ੋਰੀ ਨੂੰ ਆਪਣੀ ਤਾਕਤ ਬਣਾ ਲੈਂਦੇ ਹਾਂ।
ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਿਆਣੇ ਅਕਸਰ ਹੀ ਕਹਿੰਦੇ ਆ ਕਿ ਜੇਕਰ ਅਸੀਂ ਹੱਥੀਂ ਕਿਰਤ ਕਰੀਏ ਤੇ ਜਿਹੜਾ ਸਾਫ਼ ਨੀਅਤ ਦੇ ਨਾਲ ਕੰਮ ਕਰੀਏ ਤਾਂ ਸਾਨੂੰ ਸਫਲਤਾ ਇੱਕ ਦਿਨ ਜ਼ਰੂਰ ਮਿਲਦੀ ਹੈ। ਤੇ ਇਸ ਦੀ ਉਦਾਹਰਨ ਵੀ ਪੇਸ਼ ਕੀਤੀ ਹੈ ਨਵਰੂਪ ਵੀਰੇ ਹੋਰਾਂ ਨੇ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਟੇਬਲ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਉਹਨਾਂ ਦੀ ਜਿਹੜੀ ਫੂਡ ਵੈਨ ਹੈ ਉਸ ਨੂੰ ਉਹ ਚਲਾਉਂਦੇ ਹੈਗੇ ਆ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕ- ਸ਼ੁਕਰੀਆ ਤੁਹਾਡਾ, ਤੁਸੀਂ ਆਏ ਜੀ ਇੱਥੇ।
ਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੀ ਨਜ਼ਰ ਦੇ ਵਿੱਚ ਕਿਰਤ ਕੀ ਹੈ?
ਕਿਰਤ ਜੀ, ਬਾਬਾ ਨਾਨਕ ਜੀ ਨੇ ਵੀ ਇਹੀ ਨਾਅਰਾ ਦਿੱਤਾ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਆਪਾਂ ਨੂੰ ਕਿਰਤ ਕਰਨੀ ਚਾਹੀਦੀ ਆ, ਨਾਮ ਵੀ ਜਪਣਾ ਚਾਹੀਦਾ। ਵੰਡ ਛਕਣ ਦਾ ਮਤਲਬ ਇਹ ਹੁੰਦਾ ਵੀ ਜੇ ਤੁਹਾਡੇ ਕੋਲ ਕੋਈ ਬੰਦਾ ਹੱਥ ਅੱਡ ਕੇ ਆ ਗਿਆ, ਕੋਈ ਜਾਨਵਰ ਵੀ ਆ ਗਿਆ, ਬਸ ਤੁਸੀਂ ਆਪਣਾ ਉਹਨੂੰ ਛਕਾ ਦਿਓ ਭੋਜਨ, ਕੋਈ ਬਾਬਾ ਨਾਨਕ ਦੀ ਜੀ ਨੇ ਵੀ ਵੀਹ ਰੁਪਏ ਦਾ ਲੰਗਰ ਛਕਾਇਆ ਸੀਗਾ। ਬਾਕੀ ਇਹੀ ਆ ਕਿਰਤ, ਬਸ ਇਹ ਆ ਵੀ ਆਪਦੇ ਮਿਹਨਤ ਕਰੋ, ਫੋਕਸ ਰਹੋ, ਤੇ ਜਿਹੜੀਆਂ ਵੀ ਕੋਈ ਨੈਗੇਟਿਵ ਚੀਜ਼ਾਂ ਨੇ ਜਾਂ ਨਸ਼ੇ ਆ, ਕੋਈ ਵੀ ਬੰਦਾ ਜੇ ਫੋਕਸ ਰਹਿੰਦਾ ਨਾ ਆਪਣੇ ਕੰਮ ਤੇ ਤਾਂ ਫਿਰ ਉਹ ਆਪਣੇ ਆਪ ਨਸ਼ਿਆਂ ਵਗੈਰਾ ਤੋਂ ਵੀ ਦੂਰ ਹੋ ਜਾਂਦਾ ਜੀ।
ਜੀ, ਤੁਸੀਂ ਗੱਲ ਕੀਤੀ ਕਿ ਹਰ ਇੱਕ ਇਨਸਾਨ ਨੂੰ ਮਿਹਨਤ ਕਰਨੀ ਚਾਹੀਦੀ ਹੈ। ਕਈ ਲੋਕ ਕਹਿੰਦੇ ਆ ਕਿ ਅਸੀਂ ਮਿਹਨਤ ਬਹੁਤ ਕਰਦੇ ਹਾਂ ਪਰ ਉਹਦਾ ਫਲ ਜਿਹੜਾ ਸਾਨੂੰ ਨਹੀਂ ਮਿਲਦਾ ਹੈਗਾ। ਯਾਨੀ ਕਿ ਸਬਰ ਦੀ ਇੱਥੇ ਮੈਂ ਗੱਲ ਕਰ ਰਹੀ ਹਾਂ ਕਿ ਸਬਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਅਹਿਮ ਸਥਾਨ ਰੱਖਦਾ ਆ।
ਸਬਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਅਹਿਮ ਸਥਾਨ ਰੱਖਦਾ ਵਾ। ਸਬਰ ਇੱਦਾਂ ਦੀ ਚੀਜ਼ ਆ, ਜਿਹੜੇ ਇਨਸਾਨ ਕੋਲ ਸਬਰ ਆ ਉਹ ਹਮੇਸ਼ਾ ਜਿੱਤਦਾ ਹੀ ਆ, ਕਿਉਂਕਿ ਆਪਾਂ ਕਦੇ ਵੀ ਕੋਈ ਕੰਮ ਕਰਦੇ ਹਾਂ ਜਾਂ ਜ਼ਿੰਦਗੀ 'ਚ ਕੁਛ ਵੀ ਕਰਦੇ ਹਾਂ, ਬਿਨਾਂ ਸਬਰ ਤੋਂ ਆਪਾਂ ਸਕਸੈਸਫੁਲ ਨਹੀਂ ਹੋ ਸਕਦੇ। ਕਿਉਂਕਿ ਲਾਈਫ 'ਚ ਇੱਦਾਂ ਨਾ, ਜਦੋਂ ਇਨਸਾਨ ਨੇ ਕੁਛ ਬਣਨਾ ਹੁੰਦਾ, ਕਿਸੇ ਇਨਸਾਨ ਨੇ ਕੋਈ ਆਈ ਪੀ ਐਸ ਅਫਸਰ ਵੀ ਬਣਨਾ, ਆਈ ਏ ਐਸ ਅਫਸਰ ਵੀ ਬਣਨਾ, ਤਾਂ ਉਹਦਾ ਇਮਤਿਹਾਨ ਬਹੁਤ ਵੱਡਾ ਹੁੰਦਾ। ਸੋ ਇਸੇ ਤਰ੍ਹਾਂ ਹੀ ਜ਼ਿੰਦਗੀ 'ਚ ਜਿਹੜੇ ਇਨਸਾਨ ਨੇ ਬਹੁਤ ਵੱਡਾ ਇਨਸਾਨ ਬਣਨਾ ਹੁੰਦਾ, ਸੋ ਉਹਦੇ ਲਈ ਸਬਰ ਵੀ ਓਨਾ ਹੀ ਪਰਮਾਤਮਾ ਜ਼ਿਆਦਾ ਪਰਖਦਾ। ਕਈ ਵਾਰ ਇਨ- ਰੱਬ ਨੇ ਸਾਨੂੰ ਬਹੁਤ ਵੱਡਾ ਇਨਸਾਨ ਬਣਾਉਣਾ ਹੁੰਦਾ, ਸੋ ਇਸ ਲਈ ਉਹ ਸਾਡਾ ਸਬਰ ਪਰਖੀ ਜਾਂਦਾ, ਪਰਖੀ ਜਾਂਦਾ। ਸਾਨੂੰ ਲੱਗਦਾ ਕਿ ਰੱਬ ਸਾਡੇ ਨਾਲ ਧੱਕਾ ਕਰ ਰਿਹਾ, ਬਟ ਰੱਬ ਸਾਨੂੰ ਓਨਾ ਹੀ ਵੱਡਾ ਮਕਾਮ ਦੇਣਾ ਚਾਹੁੰਦਾ ਹੁੰਦਾ। ਸੋ ਤੁਹਾਡਾ ਜੇ ਸਬਰ ਰੱਬ ਪਰਖ ਰਿਹਾ ਤਾਂ ਤੁਹਾਡਾ ਮਕਾਮ ਦੇਖੋ ਕਿੱਥੇ ਜਾਊਗਾ।
ਜੀ, ਤੁਸੀਂ ਇੱਥੇ ਗੱਲ ਕੀਤੀ ਹੈ ਕਿ ਸਬਰ ਜਿਹੜਾ ਹੈ ਰੱਬ ਪਰਖਦਾ ਹੁੰਦਾ ਹੈਗਾ ਆ।
ਹਾਂਜੀ।
ਸਬਰ ਇਨਸਾਨ ਦੇ ਵਿੱਚ ਆਵੇ ਕਿਵੇਂ? ਕਿਉਂਕਿ ਕਈ ਲੋਕ ਹੈਗੇ ਆ ਉਹ ਜਿਹੜਾ ਮਿਹਨਤ ਕਰਦੇ ਆ, ਜਦੋਂ ਉਹਨਾਂ ਨੂੰ ਫਲ ਨਹੀਂ ਮਿਲਦਾ ਉਹ ਅੱਕ ਜਾਂਦੇ ਹੈਗੇ ਆ ਤੇ ਫਿਰ ਉਸ ਤੋਂ ਬਾਅਦ ਜਿਹੜਾ ਉਸ ਚੀਜ਼ ਨੂੰ ਛੱਡ ਦਿੰਦੇ ਹੈਗੇ ਆ। ਸਬਰ ਇਨਸਾਨ ਦੇ ਅੰਦਰ ਆਉਂਦਾ ਕਿਵੇਂ ਆ?
ਸਬਰ ਇਨਸਾਨ 'ਚ ਇੱਦਾਂ ਹੁੰਦਾ ਜੀ, ਮੈਂ ਜੋ ਮੈਂ ਇੱਕ ਟਾਈਮ ਬਹੁਤ ਮੈਂ ਜ਼ਿੰਦਗੀ 'ਚ ਇੱਕ ਟਾਈਮ ਬਹੁਤ ਇਕੱਲਾ ਰਹਿ ਗਿਆ ਸੀ। ਫਿਰ ਤੁਸੀਂ ਬਾਣੀ ਪੜ੍ਹਨ ਲੱਗ ਜਾਂਦੇ ਹੋ। ਜਦੋਂ ਤੁਸੀਂ ਬਾਣੀ ਪੜ੍ਹਨ ਲੱਗ ਜਾਂਦੇ ਹੋ ਨਾ, ਫਿਰ ਤੁਸੀਂ ਪਰਮਾਤਮਾ ਨੂੰ ਲੱਭਣ ਲੱਗ ਜਾਂਦੇ ਹੋ। ਫਿਰ ਪਰਮਾਤਮਾ ਨੂੰ ਲੱਭਦੇ ਲੱਭਦੇ ਜਦੋਂ ਪਰਮਾਤਮਾ ਤੁਹਾਨੂੰ ਲੱਭ ਜਾਂਦਾ, ਫਿਰ ਤੁਹਾਡੇ ਅੰਦਰ ਸਬਰ ਆ ਜਾਂਦਾ। ਫਿਰ ਜਦੋਂ ਸਬਰ ਆ ਜਾਂਦਾ ਨਾ, ਫਿਰ ਇਨਸਾਨ ਨੂੰ ਚੰਗਾ ਹੋਣਾ ਸੋਹਣੇ ਹੋਣ ਨਾਲੋਂ ਵੀ ਵਧੀਆ ਲੱਗਦਾ। ਅਤੇ ਸਬਰ ਆਉਂਦਾ ਬਾਣੀ ਪੜ੍ਹ ਕੇ। ਜਦੋਂ ਤੁਹਾਡੇ 'ਚ ਨਿਮਰਤਾ ਆਉਂਦੀ ਹੈ, ਤੁਸੀਂ ਪਾਠ ਕਰਦੇ ਹੋ ਨਾ, ਪਰਮਾਤਮਾ ਦਾ ਨਾਮ ਲਓ, ਅਰਦਾਸ ਕਰੋ ਵੀ ਪਰਮਾਤਮਾ ਸਾਨੂੰ ਸਮੱਤਿਆ ਬਖਸ਼ੋ ਅਤੇ ਸਾਡੇ ਅੰਦਰ ਸਬਰ ਆਵੇ ਤਾਂ ਕਿ ਅਸੀਂ ਮਿਹਨਤ ਕਰ ਸਕੀਏ ਅਤੇ ਆਪਣਾ ਅੱਗੇ ਵੱਧ ਸਕੀਏ। ਇਹ ਬਾਣੀ ਪੜ੍ਹਨ ਨਾਲ ਆਉਂਦਾ। ਤੁਸੀਂ ਕਿਸੇ ਵੀ ਧਰਮ 'ਚੋਂ ਉਸ ਧਰਮ ਦੀ ਬਾਣੀ ਪੜ੍ਹ ਲਓ, ਕਿਉਂਕਿ ਬਾਣੀ ਹਰ ਇੱਕ ਧਰਮ ਦੀ ਸਾਂਝੀ ਆ। ਜੇ ਤੁਸੀਂ ਪੜ੍ਹੋਗੇ ਤਾਂ ਤੁਹਾਡੇ ਅੰਦਰ ਆਪਣੇ ਆਪ ਨਿਮਰਤਾ ਆਉਣੀ ਸ਼ੁਰੂ ਹੋ ਜੂਗੀ, ਸਬਰ ਆਉਣਾ ਸ਼ੁਰੂ ਹੋ ਜੂਗਾ ਜੀ।
ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਇੱਕ ਸਮਾਂ ਅਜਿਹਾ ਆਇਆ ਸੀ ਤੁਸੀਂ ਇਕੱਲੇ ਰਹਿ ਗਏ ਸੀਗੇ।
ਹਾਂਜੀ,
ਜਦੋਂ ਅਸੀਂ ਕੋਈ ਵੀ ਕੰਮ ਦੀ ਸ਼ੁਰੂਆਤ ਕਰਦੇ ਹਾਂ, ਕਈ ਲੋਕ ਸਾਡਾ ਸਾਥ ਦਿੰਦੇ ਆ ਤੇ ਕਈ ਲੋਕ ਜਿਹੜਾ ਹੈਗਾ ਸਾਡੀ ਆਲੋਚਨਾ ਕਰਦੇ ਹੈਗੇ ਆ।
ਬਿਲਕੁਲ ਜੀ।
ਤੁਹਾਨੂੰ ਕਿਹੋ ਜਿਹੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀਗਾ?
ਆਲੋਚਨਾ ਦਾ ਸਾਹਮਣਾ ਇਹੀ ਕਰਨਾ ਪੈਂਦਾ ਜੀ ਕਿ ਲੋਕ ਕਹਿੰਦੇ ਆ ਵੀ ਤੁਹਾਡਾ ਕੰਮ ਬਹੁਤ ਛੋਟਾ ਵਾ, ਵੀ ਤੂੰ ਇਹ ਕੰਮ ਕਿਉਂ ਕਰਨ ਲੱਗ ਗਿਆ, ਤੇਰੀ ਕੋਈ ਮਜਬੂਰੀ ਆ। ਲੋਕ ਸਿੰਪਥੀ ਵੀ ਦੇ ਜਾਂਦੇ ਆ, ਪਰ ਮੈਨੂੰ ਐਂ ਲੱਗਦਾ ਤੁਹਾਨੂੰ ਜੇ ਕੋਈ ਬੰਦਾ ਰੇਹੜੀ ਵੀ ਲਾਉਂਦਾ ਨਾ, ਉਹਨੂੰ ਸਿੰਪਥੀ ਨਾ ਦਿਓ, ਸਗੋਂ ਉਹਨੂੰ ਹੌਸਲਾ ਦਿਓ। ਉਹਨੂੰ ਤੁਹਾਡੇ ਸਿੰਪਥੀ ਦੀ ਲੋੜ ਨਹੀਂ, ਹੌਸਲੇ ਦੀ ਲੋੜ ਆ, ਤਾਂ ਕਿ ਉਹਨੂੰ ਕਹੋ ਵੀ ਬਾਈ ਤੂੰ ਲੱਗਿਆ ਹੋਇਆ ਨਾ, ਡਟਿਆ ਰਹਿ, ਇੱਕ ਦਿਨ ਇਹ ਰੇਹੜੀ ਤੋਂ ਤੂੰ ਦੁਕਾਨ ਪਾ ਲੇਗਾ। ਅਤੇ ਉਹ ਦੇਖਿਓ ਫਿਰ ਬੰਦੇ ਦੀ ਮਿਹਨਤ ਕਿੱਥੇ ਜਾਂਦੀ। ਆਲੋਚਨਾ ਮੈਨੂੰ ਬਹੁਤ ਆਲੋਚਕ ਮਿਲੇ ਨੇ ਜਿਹੜੇ ਕਿ ਨੈਗੇਟਿਵਿਟੀ ਬਹੁਤ ਦਿੰਦੇ ਆ ਕਿ ਬਾਈ ਤੂੰ ਆਹ ਕੰਮ ਕਿਹੜੇ ਕਰਨ ਲੱਗ ਗਿਆ, ਬਟ ਮੈਂ ਉਹਨਾਂ ਤੋਂ ਉਹਨਾਂ ਨੂੰ ਪੋਜ਼ੀਟਿਵਿਟੀ 'ਚ ਲੈਂਦਾ। ਤੁਹਾਡੀ ਜਦੋਂ ਤੁਹਾਡੀ ਕਮਜ਼ੋਰੀ ਤੁਹਾਡੀ ਤਾਕਤ ਬਣ ਜਾਂਦੀ ਹੈ ਨਾ, ਫਿਰ ਤੁਸੀਂ ਕਾਮਯਾਬ ਹੋ ਜਾਂਦੇ ਹੋ। ਮੇਰੀ ਕਮਜ਼ੋਰੀ ਇਹ ਸੀ, ਮੈਂ ਲੋਕਾਂ ਦੇ ਜੱਜਮੈਂਟਲ ਸੋਚ ਤੋਂ ਬਹੁਤ ਡਰਦਾ ਸੀ, ਬਟ ਹੁਣ ਮੈਂ ਉਸ ਚੀਜ਼ ਨੂੰ ਆਪਣੀ ਤਾਕਤ ਬਣਾ ਲਿਆ। ਜਿੰਨਾ ਮੈਨੂੰ ਕੋਈ ਜੱਜ ਕਰਕੇ ਜਾਂਦਾ ਜਾਂ ਜਿੰਨਾ ਮੈਨੂੰ ਕੋਈ ਨੈਗੇਟਿਵ ਕਰਦਾ, ਮੈਂ ਓਨਾ ਹੀ ਉਹਨੂੰ ਆਪਣੀ ਪਾ ਤਾਕਤ ਬਣਾ ਲੈਂਦਾ ਕਿ ਜਿੱਤਣ ਦਾ ਸਵਾਦ ਵੀ ਉਦੋਂ ਹੀ ਆਉਂਦਾ ਨਾ ਜਦੋਂ ਦੁਨੀਆ ਤੁਹਾਨੂੰ ਥੱਲੇ ਸੁੱਟਣ 'ਤੇ ਲੱਗੀ ਹੋਵੇ ਅਤੇ ਪਰਮਾਤਮਾ ਤੁਹਾਨੂੰ ਜਿਤਾਉਣ ਲਈ ਲੱਗਿਆ ਹੋਵੇ। ਸੋ ਨੈਗੇਟਿਵਿਟੀ ਨੂੰ ਆਪਾਂ ਪੋਜ਼ੀਟਿਵਿਟੀ 'ਚ ਬਣਾ ਲੈਂਦੇ ਹਾਂ, ਆਪਣੀ ਕਮਜ਼ੋਰੀ ਨੂੰ ਆਪਣੀ ਤਾਕਤ ਬਣਾ ਲੈਂਦੇ ਹਾਂ।
ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਕੋਈ ਵੀ ਕੰਮ ਜਿਹੜਾ ਛੋਟਾ ਵੱਡਾ ਨਹੀਂ ਹੁੰਦਾ, ਇਹ ਇਨਸਾਨ ਦੀ ਸੋਚ ਹੁੰਦੀ ਹੈ, ਉਹ ਉਸ ਨੂੰ ਛੋਟਾ ਵੀ ਸਮਝ ਸਕਦਾ ਤੇ ਉਸ ਨੂੰ ਵੱਡਾ ਵੀ ਸਮਝ ਸਕਦਾ ਆ।
ਹਾਂਜੀ।
ਜਦੋਂ ਤੁਸੀਂ ਇਸ ਫੂਡ ਟਰੱਕ ਦੀ ਸ਼ੁਰੂਆਤ ਕੀਤੀ ਸੀ ਤਾਂ ਤੁਹਾਨੂੰ ਕਿਹੋ ਜਿਹੇ ਲੋਕਾਂ ਨੇ ਹੌਸਲਾ ਦਿੱਤਾ ਸੀ ਤੇ ਕਿਹੋ ਜਿਹਿਆਂ ਨੇ ਜਿਹੜਾ ਹੈ ਤੁਹਾਨੂੰ ਨਕਾਰਿਆ ਸੀਗਾ ਜੀ?
ਸਭ ਤੋਂ ਵੱਡਾ ਸਾਥ ਤੁਹਾਡਾ ਤੁਹਾਡੇ ਮਾਂ ਪਿਓ ਦਿੰਦੇ ਆ, ਤੁਹਾਡੇ ਭੈਣ ਭਰਾ ਦਿੰਦੇ ਆ। ਤੁਹਾਡੇ ਮਾਂ ਪਿਓ ਤੋਂ ਬਿਨਾਂ, ਭੈਣ ਭਰਾ ਤੋਂ ਬਿਨਾਂ ਤੁਹਾਡੇ ਨਾਲ ਕਿਸੇ ਨੇ ਨਹੀਂ ਖੜ੍ਹਨਾ। ਸੋ ਜ਼ਿੰਦਗੀ 'ਚ ਕਿਤੇ ਵੀ ਇਕੱਲੇ ਰਹਿ ਗਏ ਜਾਂ ਟੁੱਟ ਰਹੇ ਹੋ, ਬਸ ਆਪਣੇ ਮਾਂ ਪਿਓ ਨਾਲ ਜਾ ਕੇ ਗੱਲਾਂ ਸ਼ੇਅਰ ਕਰੋ, ਉਹ ਤੁਹਾਨੂੰ ਸਹੀ ਗਾਈਡ ਕਰਨਗੇ ਅਤੇ ਤੁਹਾਡਾ ਸਾਥ ਦੇਣਗੇ। ਮੈਂ ਜਦੋਂ ਜ਼ਿੰਦਗੀ 'ਚ ਇਕੱਲਾ ਸੀਗਾ, ਟੁੱਟ ਗਿਆ ਸੀਗਾ, ਮੇਰਾ ਕੋਈ ਸਾਥ ਨਹੀਂ ਦਿੰਦਾ ਸੀ। ਸਿਰਫ ਮੇਰੇ ਮਾਂ ਪਿਓ ਨੇ ਮੇਰਾ ਸਾਥ ਦਿੱਤਾ, ਮੇਰੇ ਭੈਣ ਭਰਾ ਨੇ ਮੇਰਾ ਸਾਥ ਦਿੱਤਾ, ਹੋਰ ਦੁਨੀਆ 'ਚ ਕਿਸੇ ਨੇ ਸਾਥ ਨਹੀਂ ਦਿੱਤਾ। ਬਾਕੀ ਜਿਹੜੇ ਜਿਹੜੇ ਲੋਕਾਂ ਨੇ ਸਾਥ ਦਿੱਤਾ, ਇਮੋਸ਼ਨਲੀ ਦਿੱਤਾ, ਅਤੇ ਮੈਂ ਉਹਨਾਂ ਨੂੰ ਜ਼ਿੰਦਗੀ 'ਚ ਕਦੀ ਭੁੱਲਦਾ ਨਹੀਂ।
ਜੀ, ਜਿਵੇਂ ਆਪਾਂ ਗੱਲ ਕਰਦੇ ਹਾਂ ਕਿਸੇ ਵੀ ਕੰਮ ਦੀ ਜਦੋਂ ਸ਼ੁਰੂਆਤ ਕਰਦੇ ਹਾਂ ਤਾਂ ਕਈ ਵਾਰੀ ਇਨਸਾਨ ਨਾ ਸ਼ਰਮ ਜਿਹੀ ਮਹਿਸੂਸ ਕਰਦਾ ਹੈ, ਝਿਜਕਦਾ ਹੈਗਾ ਹੈ ਕਿ ਮੈਂ ਇਹ ਕੰਮ ਕਰਾਂ ਕਿ ਨਾ ਕਰਾਂ। ਅਜਿਹੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੈਗੇ ਜਿਹੜਾ ਕੰਮ ਤਾਂ ਕਰਨਾ ਚਾਹੁੰਦੇ ਪਰ ਝਿਜਕ ਕਾਰਨ ਜਿਹੜਾ ਉਹ ਕੰਮ ਨਹੀਂ ਕਰ ਪਾਉਂਦੇ ਹੈਗੇ?
ਆਪਣੇ ਜਿਹੜੇ ਪੰਜਾਬ ਦੇ ਨੌਜਵਾਨ ਆ, ਉਹ ਬਹੁਤ ਮਿਹਨਤੀ ਆ, ਕਿਰਤੀ ਆ, ਬਸ ਉਹ ਵਿਚਾਰੇ ਸ਼ਰਮ ਤੋਂ ਡਰਦੇ ਆ। ਮਿਹਨਤ ਉਹ ਵੀ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਮਜਬੂਰੀਆਂ ਬਾਹਰ ਲੈ ਕੇ ਜਾਂਦੀਆਂ ਨੇ, ਕੋਈ ਬਾਹਰ ਜਾਣਾ ਨਹੀਂ ਚਾਹੁੰਦਾ। ਬਟ ਮੈਂ ਉਹਨਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਵੀਰੇ ਆਪਦੀ ਕਿਰਤ ਕਰੋ, ਕਿਸੇ ਨੇ ਤੁਹਾਡੇ ਘਰੇ ਰੋਟੀ ਪੱਕਦੀ ਨਹੀਂ ਕਰਨੀ। ਤੁਹਾਡੀ ਮਿਹਨਤ ਤੁਹਾਡੇ ਲਈ ਆ, ਤੁਹਾਡੀ ਕਿਰਤ ਤੁਹਾਡੇ ਲਈ ਆ। ਬਾਬੇ ਨਾਨਕ ਨੇ ਵੀ ਆਪਣੀ ਕਿਰਤ ਕੀਤੀ ਸੀ, ਉਹਨਾਂ ਨੇ ਵੀ ਖੇਤੀ ਕੀਤੀ ਹੋਈ ਆ। ਆਪਾਂ ਵੀ ਯਾਰ ਕਿਰਤ ਕਰੀਏ। ਆਪਾਂ ਕਿਰਤ ਤੋਂ ਕਿਉਂ ਭੱਜ ਰਹੇ ਹਾਂ? ਆਪਾਂ ਕਿਹੜਾ ਕਿਸੇ ਤੋਂ ਲੈ ਕੇ ਖਾਂਦੇ ਹਾਂ? ਆਪਾਂ ਪਰਮਾਤਮਾ ਤੋਂ ਲੈ ਕੇ ਖਾਂਦੇ ਹਾਂ। ਸੋ ਸ਼ਰਮ ਨਾ ਕਰੋ ਕੰਮ ਦੀ, ਕੰਮ ਕੋਈ ਛੋਟਾ ਵੱਡਾ ਨਹੀਂ ਹੈਗਾ। ਬਾਹਰੋਂ ਹੋਰ ਸਟੇਟਾਂ ਤੋਂ ਆ ਕੇ ਲੋਕ ਕਾਮਯਾਬ ਹੋ ਜਾਂਦੇ ਨੇ ਪੰਜਾਬ 'ਚ, ਅਤੇ ਆਪਣੇ ਵਾਲੇ ਬੰਦੇ ਪੰਜਾਬ 'ਚ ਬਿਲਕੁਲ ਹੀ ਨਾਕਾਮਯਾਬ ਨੇ। ਅਸਲ ਵਿੱਚ ਉਹ ਨਾਕਾਮਯਾਬ ਨਹੀਂ ਹੈਗੇ, ਉਹ ਬਸ ਕੋਸ਼ਿਸ਼ ਹੀ ਨਹੀਂ ਕਰਨਾ ਚਾਹੁੰਦੇ। ਇਨਸਾਨ ਦਾ ਕੰਮ ਸਿਰਫ ਕੋਸ਼ਿਸ਼ ਕਰਨਾ, ਫਲ ਦੇਣਾ ਪਰਮਾਤਮਾ ਦਾ ਕੰਮ ਆ। ਅਸੀਂ ਹਿੰਮਤ ਨਹੀਂ ਹਾਰਨੀ, ਪਰਮਾਤਮਾ ਕਈ ਵਾਰ ਹਰਾ ਕੇ ਵੀ ਜਿਤਾ ਦਿੰਦਾ ਹੁੰਦਾ ਤੇ ਜਿੱਤੇ ਹੋਏ ਨੂੰ ਹਰਾ ਦਿੰਦਾ ਹੁੰਦਾ।
ਜੀ, ਤੁਸੀਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਭੈਣੇ।
ਜੀ ਦਰਸ਼ਕੋ, ਵਾਕਈ ਹਰ ਇੱਕ ਇਨਸਾਨ ਜਿਹੜਾ ਹੈਗਾ ਆ, ਉਸਦੀ ਸੋਚ ਉਸ ਨੂੰ ਛੋਟਾ ਜਾਂ ਵੱਡਾ ਬਣਾਉਂਦੀ ਆ। ਵੀਰ ਜੀ ਹੋਰਾਂ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਹੈਗੀਆਂ ਕਿ ਮਿਹਨਤ ਕਰੋ ਤੇ ਸ਼ਰਮ ਕਿਸੇ ਵੀ ਕੰਮ ਦੀ ਨਾ ਕਰੋ, ਕਿਉਂਕਿ ਜਿਹੜੀ ਮਿਹਨਤ ਦਾ ਕੰਮ ਹੁੰਦਾ ਉਸ ਦੇ ਵਿੱਚ ਸਾਨੂੰ ਸ਼ਰਮ ਨਹੀਂ ਕਰਨੀ ਚਾਹੀਦੀ। ਜੇਕਰ ਅਸੀਂ ਮਿਹਨਤ ਕਰਦੇ ਹਾਂ ਤੇ ਸਾਡੀ ਮਿਹਨਤ ਨੂੰ ਪਰਮਾਤਮਾ ਭਾਗ ਜ਼ਰੂਰ ਲਗਾਉਂਦਾ ਆ। ਜਿਵੇਂ ਅਸੀਂ ਵੇਖ ਸਕਦੇ ਹੈਗੇ ਕਿ ਵੀਰ ਜੀ ਨੇ ਇੱਕ ਟੇਬਲ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਜਿਹੜਾ ਹੈਗਾ ਆ ਉਹ ਇੱਕ ਫੂਡ ਵੈਨ ਨੂੰ ਚਲਾਉਂਦੇ ਹੈਗੇ ਆ ਤੇ ਵੱਖ-ਵੱਖ ਤਰ੍ਹਾਂ ਦਾ ਭੋਜਨ ਜਿਹੜਾ ਆ ਉਹ ਪਰੋਸਦੇ ਹੈਗੇ ਆ। ਸੋ ਦੋਸਤੋ, ਮਿਹਨਤ ਕਰਦੇ ਰਹੋ ਤੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦੇ ਰਹੋ।
ਇਨਸਾਨ ਦਾ ਕੰਮ ਸਿਰਫ ਕੋਸ਼ਿਸ਼ ਕਰਨਾ, ਫਲ ਦੇਣਾ ਪਰਮਾਤਮਾ ਦਾ ਕੰਮ ਆ। ਅਸੀਂ ਹਿੰਮਤ ਨਹੀਂ ਹਾਰਨੀ, ਪਰਮਾਤਮਾ ਕਈ ਵਾਰ ਹਰਾ ਕੇ ਵੀ ਜਿਤਾ ਦਿੰਦਾ ਹੁੰਦਾ ਤੇ ਜਿੱਤੇ ਹੋਏ ਨੂੰ ਹਰਾ ਦਿੰਦਾ ਹੁੰਦਾ।